ਭਾਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ Budhlada ਸ਼ਹਿਰ ਰਿਹਾ ਮੁਕੰਮਲ ਬੰਦ। ਵੱਖ-ਵੱਖ ਜਥੇਬੰਦੀਆਂ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਮਿਲ ਰਿਹਾ ਭਾਰੀ ਸਮਰਥਨ। ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ITI ਚੌਂਕ ਵਿਖੇ ਧਰਨਾ ਲਗਾ ਕੇ ਕੇਂਦਰ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ।
ਆਪਣੀ ਰਾਖੀ ਦੀ ਕਰੋ ਤਿਆਰੀ। ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਪ੍ਰਧਾਨ ਜੀ, ਕਿਸਾਨ ਜਥੇਬੰਦੀਆਂ ਬੰਦ ਦੀ ਕਾਲ ਹੈਗੀ, ਆੜ੍ਹਤੀ ਐਸੋਸੀਏਸ਼ਨ ਵੱਲੋਂ ਕਿੰਨਾ ਸਮਰਥਨ ਹੈ ਬੰਦ ਦਾ?
ਸਾਡੇ ਵੱਲੋਂ ਤਾਂ ਕਿਸਾਨ ਯੂਨੀਅਨ ਨੂੰ ਹਮੇਸ਼ਾ ਹੀ ਸਮਰਥਨ ਰਿਹਾ, ਅੱਜ ਵੀ ਸਮਰਥਨ ਹੈ। ਤੁਸੀਂ ਜਾ ਕੇ ਦੇਖ ਸਕਦੇ ਹੋ, ਸਾਡੇ ਸਾਰੇ ਕਾਰੋਬਾਰ ਬੰਦ ਨੇ, ਕਿਉਂਕਿ ਜਿਹੜਾ ਆੜ੍ਹਤੀ ਉਹ ਕਿਸਾਨ ਨਾਲ ਸਿੱਧਾ ਜੁੜਿਆ ਹੋਇਆ ਹੈ। ਕਿਸਾਨਾਂ ਦੀਆਂ ਮੰਗਾਂ ਵੀ ਜਾਇਜ਼ ਨੇ। ਜਿਵੇਂ ਉਹ ਮੰਗਦੇ ਨੇ, ਪ੍ਰਾਈਵੇਟ ਮੰਡੀਆਂ ਆ ਗਈਆਂ, ਬਾਜ਼ਾਰ ਖਤਮ ਹੋ ਜਾਣਗੇ, ਛੋਟਾ ਦੁਕਾਨਦਾਰ ਖਤਮ ਹੋ ਜਾਊਗਾ। ਉਹਨਾਂ ਦੀਆਂ ਮੰਗਾਂ ਜਾਇਜ਼ ਨੇ। ਅਸੀਂ ਹਰ ਤਰ੍ਹਾਂ ਨਾਲ ਉਹਨਾਂ ਨੂੰ ਸਮਰਥਨ ਦਿੱਤਾ ਹੈ। ਸਾਡਾ ਪੂਰਾ ਕਾਰੋਬਾਰ ਬੰਦ ਹੈ, ਕੋਈ ਫਸਲ ਨਹੀਂ ਆਈ, ਕੋਈ ਸੇਲ ਨਹੀਂ, ਕੋਈ ਵੇਚ ਨਹੀਂ ਹੋਣੀ ਅੱਜ। ਈਵਨ ਕਿ ਇੱਥੇ ਐਂ ਦੇਖ ਸਕਦੇ ਹੋ ਵੀ ਚਾਹ ਵਾਲੀਆਂ ਦੁਕਾਨਾਂ ਵੀ ਬੰਦ ਨੇ, ਕਿਉਂਕਿ ਜਦੋਂ ਕੋਈ ਬੰਦਾ ਹੀ ਨਹੀਂ ਆ ਰਿਹਾ, ਮਾਰਕੀਟ ਵੀ ਬੰਦ ਹੈ। ਸਾਡੇ ਵੱਲੋਂ ਕਿਸਾਨ ਯੂਨੀਅਨ ਨੂੰ ਹਰ ਤਰ੍ਹਾਂ ਨਾਲ ਸਮਰਥਨ ਹੈ, ਅੱਜ ਵੀ ਹੈ, ਅੱਗੇ ਵੀ ਜਦੋਂ ਵੀ ਕਦੇ ਉਹ ਸਹੀ ਮੁੱਦੇ ਤੇ ਹੜਤਾਲ ਕਰਨਗੇ, ਅਸੀਂ ਉਹਨਾਂ ਦੇ ਨਾਲ ਜਾਵਾਂਗੇ।
ਜੀ, ਮੇਰਾ ਜਰਨੈਲ ਸਿੰਘ ਕਿਸ਼ਨਗੜ੍ਹ ਜੀ, ਮੈਂ BKU ਆਜ਼ਾਦ ਦਾ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੀ, ਮਾਨਸਾ ਦਾ।
ਅੱਜ ਪੰਜਾਬ ਬੰਦ ਕਰ ਰਿਹਾ ਤੁਸੀਂ, ਇਸ ਬਾਰੇ ਕੀ ਕਹੋਗੇ?
ਇਸ ਪੰਜਾਬ ਬੰਦ ਕਰਨਾ ਜੀ ਸਾਡੀ ਮਜਬੂਰੀ ਹੈ, ਕਿਉਂਕਿ ਅਸੀਂ 13 ਫਰਵਰੀ ਤੋਂ ਲੈ ਕੇ ਜਿਹੜੇ ਤਿੰਨ ਮੋਰਚਿਆਂ ਦੇ ਵਿੱਚ ਡਟੇ ਹੋਏ ਆ ਤੇ ਆਪਣਾ ਜਿਵੇਂ ਕਿ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਉੱਥੇ ਸਾਡੇ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ, ਸਾਡੇ ਜਿਹੜੇ ਮਤਲਬ ਗਰੰਟੀ ਦੇ ਕਾਨੂੰਨ ਨੇ, MSP ਦਾ ਮਾਮਲਾ ਹੈ, ਉਸ ਦੇ ਮਾਮਲੇ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਜਾ ਕੇ ਜੱਦੋ-ਜਹਿਦ ਕਰਨੀ ਸੀ। ਜਿਹੜੀਆਂ ਪਿੱਛੇ ਪੈਂਡਿੰਗ ਪਈਆਂ ਮੰਗਾਂ ਸੀਆਂ, ਜਦੋਂ ਅਸੀਂ ਪਿਛਲੇ ਸਮੇਂ ਦੇ ਦੌਰਾਨ ਜਾ ਕੇ ਅਸੀਂ, ਉਹ ਸਾਡੀਆਂ ਮੰਗਾਂ ਪੈਂਡਿੰਗ ਨੇ, ਪਰ ਸਾਨੂੰ ਇਹ ਸੰਵਿਧਾਨ ਕਹਿੰਦਾ ਹੈ ਵੀ ਕੋਈ ਵੀ ਦਿੱਲੀ ਦੇ ਵਿੱਚ ਜਾ ਕੇ ਆਪਣਾ ਹੱਕ ਮੰਗ ਸਕਦਾ ਹੈ। ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਨਹੀਂ ਜਾਣ ਦੇ ਰਹੇ ਆਪਣੀਆਂ ਹੱਕੀ ਮੰਗਾਂ ਦੇ ਲਈ।
ਹਾਂਜੀ, ਕੀ ਨਾਮ ਸਰ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਸਰ, ਅੱਜ ਤੁਸੀਂ ਧਰਨਾ ਲਗਾਇਆ ਹੋਇਆ ਇੱਥੇ ਕਿਸਾਨ ਜਥੇਬੰਦੀ ਦੇ ਹੱਕ ਵਿੱਚ, ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਸੰਘਰਸ਼ ਕਰ ਰਹੇ ਹੋ ਸੀ?
ਸਾਡੀਆਂ ਤਾਂ ਜੀ ਫਸਲਾਂ ਤੇ ਬਸ MSP ਆ, ਵੀ ਜਿਹੜਾ ਕਿਸਾਨ ਆ ਦਿਨੋਂ ਦਿਨ ਜੀ ਇਹਦੀ ਆਰਥਿਕ ਦਿਸ਼ਾ ਡਾਊਨ ਹੁੰਦੀ ਜਾਂਦੀ ਹੈ। ਕਿਸਾਨ ਨੇ ਜੀ ਦੇਖੋ, ਫਸਲਾਂ ਦਾ ਸਾਡਾ ਮੁੱਲ ਨਹੀਂ ਸਾਨੂੰ ਸਹੀ ਮਿਲਦਾ, ਬਾਕੀ ਸਿਰੇ ਸਾਨੂੰ ਰੇਹ ਸਪਰੇਹਾਂ ਸਾਨੂੰ ਇਹ ਨਹੀਂ ਟਾਈਮ ਤੇ ਮਿਲਦੀਆਂ, ਜੇ ਮਿਲਦੀਆਂ ਤਾਂ ਸਾਨੂੰ ਲਾਈਨਾਂ 'ਚ ਲੱਗਣਾ ਪੈਂਦਾ ਜੀ। ਬਾਕੀ ਹੋਰ ਵਰਗ ਦੇਖ ਲਓ ਜੀ, ਹਰੇਕ ਬੰਦਾ, ਇੱਕ ਬੂਟ ਦੁਕਾਨਦਾਰ, ਚੱਪਲ ਵਾਲਾ ਜਾਂ ਕੁਝ ਵੀ ਆ, ਉਹ ਆਪਦੀ ਚੀਜ਼ ਬਣਾ ਕੇ ਆਪਦਾ ਰੇਟ ਤੈਅ ਕਰਦਾ। ਇੱਕ ਇਕੱਲਾ ਕਿਸਾਨ ਆ ਤੇ ਜਿਹੜਾ ਦਿਨ ਰਾਤ ਖੇਤਾਂ ਦੇ ਵਿੱਚ ਧੱਕੇ ਖਾਂਦਾ ਮਰਦਾ ਹੈ ਤੇ ਇਹਦੀ ਫਸਲ ਦਾ ਰੇਟ ਕੋਈ ਹੋਰ ਲਾਉਂਦਾ ਹੈ।
ਡੱਲੇਵਾਲ ਸਾਹਿਬ ਨੂੰ ਅੱਜ 35 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠਿਆਂ ਨੂੰ, ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ ਜੀ, ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਦਾਰ ਸੈਂਟਰ ਸਰਕਾਰ ਨਾਲੋਂ ਪੰਜਾਬ ਸਰਕਾਰ ਆ ਜੀ।
ਪੰਜਾਬ ਸਰਕਾਰ ਸਾਡਾ ਕਿਸਾਨਾਂ ਦਾ ਸਾਥ ਨਹੀਂ ਦੇ ਰਹੇ। ਜਦੋਂ ਸੱਤਾ ਦੇ ਵਿੱਚ ਸਰਕਾਰ ਆਈ ਆ, ਉਹਨਾਂ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ, ਉਹ ਇਹ ਸਰਕਾਰ ਇੱਕ ਵੀ ਵਾਅਦੇ ਤੇ ਪੂਰੀ ਨਹੀਂ ਉਤਰੀ। ਐਮਐਸਪੀ ਉਹਨਾਂ ਨੇ ਕਹੇ, ਕੈਪਟਨ ਨੂੰ ਕਿਹਾ ਸੀ ਵੀ ਸਰਕਾਰ ਛੱਡੋ, ਐਮਐਸਪੀ ਅਸੀਂ ਦੇਵਾਂਗੇ, ਪਰ ਉਹਨਾਂ ਨੇ ਜੀ ਹਜੇ ਤੱਕ ਸਾਡੀ ਬਾਤ ਨਹੀਂ ਪੁੱਛੀ। ਸਭ ਤੋਂ ਵੱਧ ਕਸੂਰ ਪੰਜਾਬ ਸਰਕਾਰ ਦਾ ਹੀ।
ਬਸ ਬਸ ਬਸ, ਤੁਸੀਂ ਸਿੱਧਾ ਦੇਖੋ ਜੀ ਇੱਧਰ।
ਕਰੀਏ ਸ਼ੁਰੂ। ਹਾਂਜੀ, ਮੈਡੀਕਲ ਐਸੋਸੀਏਸ਼ਨ ਵੱਲੋਂ ਤੁਸੀਂ ਅੱਜ ਕਿਸਾਨਾਂ ਦੀ ਹੜਤਾਲ ਕੀਤੀ, ਹਮਾਇਤ ਕੀਤੀ ਹੈਗੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹਮਾਇਤ ਨੂੰ ਇਸ ਤਰ੍ਹਾਂ?
ਇਸ ਹਮਾਇਤ ਨੂੰ ਅਸੀਂ ਪੂਰਨ ਤੌਰ ਦੇ ਉੱਤੇ ਹੈ ਜਿਹੜਾ ਇਹਨਾਂ ਦੇ ਸਮਰਥਨ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ ਤੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਨੂੰ ਸਮਰਪਿਤ ਹੈ ਜਿਹੜਾ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਅਤੇ ਹੋਰ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਪੰਜਾਬ ਬੰਦ ਦੇ ਵਿੱਚ ਸ਼ਾਮਲ ਹੋਏ ਹਾਂ। ਅਸੀਂ ਵੀ ਕਿਉਂਕਿ ਪਿੰਡਾਂ ਦੇ ਵਿੱਚ ਕੰਮ ਕਰਨ ਵਾਲੇ ਹੈਗੇ, ਤਾਂ ਜਿਹੜਾ ਸਾਡਾ ਕਿੱਤਾ ਹੈਗਾ ਉਹ ਪੇਂਡੂ ਏਰੀਏ ਨਾਲ ਆ ਜਿਹੜਾ ਹੈਗਾ ਜੁੜਿਆ ਹੋਇਆ। ਸੋ ਅਸੀਂ Medical Practice Association Block Budhlada register 295 ਆ ਜਿਹੜਾ ਇਹਨਾਂ ਕਿਸਾਨ ਜਥੇਬੰਦੀਆਂ ਦੀਆਂ ਜਿਹੜੀ ਆ ਪੂਰਨ ਸਮਰਥਨ, ਬੰਦ ਦੇ ਸਮਰਥਨ ਦੇ ਰਹੇ।